NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜੋ ਬੀਤੇ ਦਿਨੀ ਪਹਿਲਗਾਮ ਦੇ ਵਿੱਚ ਹੋਇਆ, ਕਰੂਰਤਾ ਦੀ ਬਹੁਤ ਵੱਡੀ ਹੱਦ ਹੈ। ਨਿਰਦੋਸ਼ 28 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਜਗ੍ਹਾ ਜਗ੍ਹਾ ਪ੍ਰਦਰਸ਼ਨ ਹੋ ਰਹੇ ਨੇ, ਤਾਂ ਇਸ ਵੇਲੇ ਵੀ ਕੈਂਡਲ ਮਾਰਚ ਕੱਢਿਆ ਗਿਆ। ਸਾਡੇ ਨਾਲ ਸਾਬਕਾ ਐਮਪੀ ਤੇ ਹਲਕਾ ਪੂਰਬੀ ਦੇ ਮੌਜੂਦਾ ਇੰਚਾਰਜ ਸਰਦਾਰ ਜਸਬੀਰ ਸਿੰਘ ਡਿੰਪਾ ਨੇ। ਡਿੰਪਾ ਸਾਹਿਬ, ਅੱਜ ਉਹ ਮਾਰਚ ਕੱਢਿਆ ਗਿਆ, ਕੀ ਕਹਿਣਾ ਚਾਹੋਗੇ?
ਵੇਖੋ, ਇਦਾਂ ਵਾ, ਪਾਕਿਸਤਾਨ ਨੂੰ ਅੱਗੇ ਵੀ ਚਾਰ ਵਾਰ ਹਿੰਦੁਸਤਾਨ ਨਾਲ ਪੰਗਾ ਲੈ ਕੇ ਬੁਰੀ ਤਰ੍ਹਾਂ ਆਪਣੀ ਜਿਹੜੀ ਆ ਦੁਰਦਸ਼ਾ ਕਰਾ ਚੁੱਕਿਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਆਪਣੀਆਂ ਹਰਕਤਾਂ ਤੋਂ ਬਾਜ ਨਾ ਆਇਆ ਤੇ ਪਹਿਲਾਂ ਇੰਦਰਾ ਗਾਂਧੀ ਜੀ ਨੇ ਇਹਦੇ ਦੋ ਟੋਟੇ ਕੀਤੇ ਸੀ ਤੇ ਹੁਣ ਪਾਕਿਸਤਾਨ ਦੇ ਚਾਰ ਟੋਟੇ ਹੋਣਗੇ। ਇੱਕ ਇੱਕ ਦਾਣੇ ਤੋਂ ਭੁੱਖਾ ਮਾਰੇ, ਪੀਣ ਨੂੰ ਇਹਨਾਂ ਦੇ ਪਾਣੀ ਹੀ ਨਹੀਂ ਤੇ ਸਿਰਫ ਤੇ ਸਿਰਫ ਆ ਸ਼ਰਾਰਤਾਂ ਕਰਦੇ ਆ, ਕਦੀ ਇੱਥੇ ਚਾਰ ਬੰਦੇ ਮਾਰਤੇ, ਕਦੀ ਇੱਥੇ ਮਾਰਤੇ। ਹੁਣ ਨਹੀਂ ਸਹਿਣ ਹੋਊਗਾ। ਉਹਦੇ ਖਿਲਾਫ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ। ਇਹ ਅਜੇ ਸ਼ੁਰੂਆਤ ਆ ਤੇ ਜਦੋਂ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਸਮਾਂ ਵਾ, ਅੱਜ ਬਣੋ ਇੰਦਰਾ ਗਾਂਧੀ, ਕਰੋ ਇਹਦੇ ਟੋਟੇ। ਕਾਂਗਰਸ ਪਾਰਟੀ ਤੇ ਬਾਕੀ ਵਿਰੋਧੀ ਪਾਰਟੀਆਂ ਸਾਰੀਆਂ ਤੁਹਾਨੂੰ ਇਸ ਤੇ ਸਮਰਥਨ ਦੇ ਚੁੱਕੀਆਂ।
ਸਰ, ਕੀ ਸੈਂਟਰ ਦੇ ਗ੍ਰਹਿ ਮੰਤਰਾਲੇ ਨੂੰ ਇਹਦੀ ਜਵਾਬਦੇਹੀ ਨਹੀਂ ਬਣਦੀ ਕਿ ਜੋ ਉੱਥੇ ਹੋਇਆ?
ਦੇਖੋ, ਇੰਟੈਲੀਜੈਂਸ ਫੇਲੀਅਰ ਤੇ ਹੈਗਾ ਤੇ ਮੈਂ ਸਮਝਦਾ ਵਾਂ ਵੀ ਇਹਦੀ ਕੜੀ ਜਾਂਚ ਕਰਨੀ ਚਾਹੀਦੀ ਹੈ, ਪਰ ਪਹਿਲਾਂ ਅਸੀਂ ਸਿਰਫ ਇਸ ਵੇਲੇ ਕਨਸੈਂਟਰੇਟ ਕਰ ਰਹੇ ਹਾਂ ਕਿ ਉਹ ਬੰਦੇ ਫੜੇ ਜਾਣ। ਇੱਕ ਬਹੁਤ ਜਿਹੜਾ ਵਾ ਦੇਸ਼ ਤੇ ਦੁਖਦਾਈ ਦਾ ਮੌਕਾ ਵਾ ਇਹ। ਥੋੜਾ ਇੱਕ ਵਾਰ ਇਹਨਾਂ ਦਾ ਰਿਜ਼ਲਟ ਆ ਜੇ, ਇਹ ਵੀ ਸਪੈਸ਼ਲ ਸੈਸ਼ਨ ਜਿਹੜਾ ਉਹਦੀ ਪਾਰਲੀਮੈਂਟ ਦੇ ਦੀ ਮੰਗ ਕੀਤੀ ਆ ਖੜਗੇ ਸਾਹਿਬ ਨੇ, ਉਹਦੇ ਵਿੱਚ ਇਹੀ ਚੀਜ਼ਾਂ ਦਾ ਜਵਾਬ ਲਿਆ ਜਾਏਗਾ।
ਡਿੰਪਾ ਸਾਹਿਬ, ਜਿੰਨੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਕਾਲਜਸ ਨੇ ਜਿੱਥੇ ਵੱਖ-ਵੱਖ ਸਟੇਟਾਂ ਦੇ ਸਟੂਡੈਂਟਸ ਪੜ੍ਹਦੇ ਨੇ, ਜਿਸ ਦੇ ਵਿੱਚ ਬਹੁਤ ਸਾਰੇ ਕਸ਼ਮੀਰੀ ਵੀ ਨੇ, ਸ਼੍ਰੀਨਗਰ ਤੋਂ ਆਏ ਹੋਏ ਵੀ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤਾਂ ਜੋ ਉਹਨਾਂ ਦੇ ਵਿੱਚ ਕੋਈ ਜਿਹੜੀ ਆਪਸ ਭਾਈਚਾਰਕਤਾ ਉਹ ਵਿਗੜੇ ਨਾ?
ਵੇਖੋ, ਕਸ਼ਮੀਰੀ ਸਾਡੇ ਭਰਾ ਨੇ। ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ, ਜੋ ਪਾਕਿਸਤਾਨ ਕਰਤੂਤਾਂ ਕਰ ਰਿਹਾ ਆਪਣੇ ਉਧਰੋਂ ਅੱਤਵਾਦੀ ਭੇਜ ਕੇ, ਪਰ ਕਸ਼ਮੀਰੀਆਂ ਨੇ ਤੇ ਇੱਥੇ ਹਿੰਦੁਸਤਾਨੀਆਂ ਦੀ ਮਦਦ ਕੀਤੀ, ਹਰ ਪਾਸੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਵੀ ਕਸ਼ਮੀਰੀਆਂ ਦੀ ਰਾਖੀ ਆਪ ਕਰੋ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਇਹੀ ਇੱਕ ਇਸ ਦੇਸ਼ ਦੀ ਖੂਬਸੂਰਤੀ ਆ, ਜਿੱਥੇ ਸਾਰੇ ਰਲ ਮਿਲ ਕੇ ਰਹਿੰਦੇ ਆ। ਜੇ ਪਾਕਿਸਤਾਨ ਇਹੋ ਤੇ ਚਾਹੁੰਦਾ ਹਿੰਦੂ ਮੁਸਲਿਮ ਦੇ ਵਿੱਚ ਪਾੜਾ ਪਵੇ, ਹਿੰਦੁਸਤਾਨੀ ਆਪਸ ਚ ਪਾਟਣ, ਅਸੀਂ ਉਹਦਾ ਇਹ ਜਿਹੜੀ ਚੀਜ਼ ਆ ਇਹ ਕਾਮਯਾਬ ਨਹੀਂ ਹੋਣ ਦੇਣੀ।
ਡਿੰਪਾ ਸਾਹਿਬ, ਪਹਿਲਗਾਮ ਦੇ ਹਾਲਾਤਾਂ ਤੇ ਗੱਲ ਕੀਤੀ ਗਈ ਆ, ਪੰਜਾਬ ਦੇ ਤਾਜ਼ਾ ਹਾਲਾਤਾਂ ਤੇ ਵੀ ਗੱਲ ਕਰੀਏ ਤਾਂ ਅੱਜ ਵੀ ਦਰਬਾਰ ਸਾਹਿਬ ਦੇ ਕੋਲ ਗੋਲੀਬਾਰੀ ਹੋਈ ਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਆ। ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿੰਦੇ ਹੋ?
ਬਹੁਤ ਬੁਰਾ ਹਾਲ ਹੈ, ਇਹ ਸਰਕਾਰ ਦੇ ਵੱਸ 'ਚ ਨਹੀਂਗਾ। ਜੇ ਲੋਕਾਂ ਨੂੰ ਪਤਾ ਹੁੰਦਾ ਨਾ ਇੱਥੇ ਬਦਲਾਅ ਇਹੋ ਜਿਹਾ ਆਉਣਾ, ਤੇ ਲੋਕਾਂ ਨੇ 92 ਕੀ ਇਹਨਾਂ ਨੂੰ ਦੋ ਨਹੀਂ ਦੇਣੇ। ਤੇ ਮੇਰੇ ਵੀਰੋ, ਹੁਣ ਵੀ ਇਲੈਕਸ਼ਨ ਆ ਲੈਣ ਦਿਓ, ਲੋਕ ਤੇ ਹੱਥਾਂ ਨੂੰ ਦੰਦੀਆਂ ਵੱਢ ਰਹੇ, ਇਹਨਾਂ ਦੇ ਦੋ ਨਹੀਂ ਲੱਭਣੇ ਇਹਨਾਂ ਨੂੰ। ਸੋ ਮੈਂ ਇਹ ਅੱਜ ਲੋਕ ਕਾਂਗਰਸ ਦੇ ਉੱਤੇ ਵਿਸ਼ਵਾਸ ਰੱਖੀ ਬੈਠੇ ਆ, ਤੇ ਮੈਂ ਇਹ ਪੰਜਾਬੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਤੁਹਾਡੇ ਉਮੀਦਾਂ ਦੇ ਉੱਤੇ, ਆਸਾਂ ਤੇ ਖਰੀ ਉਤਰੂਗੀ। ਸੋ ਇਹਨਾਂ ਹਾਲਾਤਾਂ ਨੂੰ ਜਿਹੜੇ ਅੱਜ ਪੰਜਾਬ ਦੇ ਵਿੱਚ ਆ, ਇਹ ਗੁੰਡਾਗਰਦੀ ਤੇ ਬੁਰਸ਼ਾਗਰਦੀ ਦੇ ਹਾਲਾਤ ਨੇ, ਜਿੱਥੇ ਕੋਈ ਵੀ ਸੇਫ ਨਹੀਂ ਹੈ।
ਡਿੰਪਾ ਸਾਹਿਬ, ਕੋਈ ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਦੇ ਨਾਲ ਕੋਈ ਗੱਲਬਾਤ ਕੀਤੀ ਜਾਊਗੀ? ਕਿਉਂਕਿ ਬੇਸ਼ੱਕ ਤੁਸੀਂ ਫਿਲਹਾਲ ਆਪੋਜੀਸ਼ਨ ਦੇ ਵਿੱਚ ਤਾਂ ਹੈ ਹੀ ਹੋਣਾ, ਕੋਈ ਗੱਲਬਾਤ ਕਰਨੀ ਬਣਦੀ ਹੈ ਨਾ ਪੰਜਾਬ ਦੇ ਹਾਲਾਤਾਂ ਨੂੰ?
ਦੇਖੋ, ਸਾਡੇ ਤੇ ਸਾਰੇ ਰੋਜ਼ ਹੀ ਸੈਸ਼ਨ 'ਚ ਬੋਲਦੇ, ਅੱਗੋਂ ਪਿੱਛੋਂ ਬੋਲਦੇ ਆ। ਉਹ ਸਾਡੀ ਵੇਖੋ, ਇਹ ਸਰਕਾਰ ਇਹੋ ਜਿਹੀ ਗੁੰਗੀ ਬੋਲੀ ਹੋ ਗਈ ਆ, ਇੰਨੀ ਹੰਕਾਰ ਗਈ ਆ, ਕੋਈ ਆਪੋਜੀਸ਼ਨ ਨਾਲ ਸਲਾਹ ਹੀ ਨਹੀਂ ਕਰਦਾ। ਮੈਂ ਜਦੋਂ ਦੀ ਹੋਸ਼ ਸੰਭਾਲੀ ਆ, ਮੈਂ ਸਿਆਸਤ ਨਾਲ ਜੁੜਿਆ ਰਿਹਾ। ਮੈਂ ਬਰਨਾਲਾ ਸਰਕਾਰ ਤੋਂ ਲੈ ਕੇ ਗਵਰਨਰੀ ਰਾਜ ਵੀ ਵੇਖਿਆ, ਬਾਦਲ ਸਾਹਿਬ ਦਾ, ਕੈਪਟਨ ਸਾਹਿਬ ਦਾ, ਮਿਸਸ ਭੱਠਲ ਦਾ, ਸਾਰੇ ਰਾਜ ਵੇਖੇ, ਪਰ ਇਹੋ ਜਿਹਾ ਭੈੜਾ ਨਿਜ਼ਾਮ, ਇਹੋ ਜਿਹੀ ਤੰਗ ਦਿਲੀ ਮੈਂ ਕਿਸੇ ਰਾਜ 'ਚ ਨਹੀਂ ਵੇਖੀ। ਤੇ ਮੇਰੇ ਵੀਰੋ, ਮੈਂ ਚਾਹੁੰਦਾ ਕਿ ਇਹ ਆਪ ਸਰਕਾਰ ਇੱਕ ਸਰਬ ਪਾਰਟੀ ਮੀਟਿੰਗ ਸੱਦੇ ਤੇ ਪੰਜਾਬ ਦੇ ਹਾਲਾਤਾਂ ਬਾਰੇ ਵਿਚਾਰ ਚਰਚਾ ਕਰੇ, ਆ ਨਸ਼ੇ ਬਾਰੇ, ਬੇਰੁਜ਼ਗਾਰੀ ਬਾਰੇ, ਮਹਿੰਗਾਈ ਬਾਰੇ ਇਹਦੇ ਉੱਤੇ ਗੱਲਬਾਤ ਕਰੇ।
ਜੋ ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ, ਕੀ ਕਹੋਗੇ? ਕਿਉਂਕਿ ਵੱਡੇ ਧਨਾਢਾਂ ਦੇ ਉੱਤੇ ਅਜੇ ਤੱਕ ਕੋਈ ਵੀ ਪੀਲੇ ਪੰਜੇ ਦੀ ਜਿਹੜੀ ਲੌਂਦਰ ਨਹੀਂ ਵੱਜੀ।
ਵੇਖੋ, ਗੱਲ ਇਹ ਆ, ਜਿਹੜੇ ਤੇ ਕੁਇੰਟਲਾਂ ਦੇ ਵਿੱਚ ਵੀ, ਮੈਂ ਕਹਿੰਦਾ ਭਾਵੇਂ ਕੋਈ ਗ੍ਰਾਮ 'ਚ ਵੇਚੇ, ਕੁਇੰਟਲਾਂ 'ਚ ਵੇਚੇ, ਉੱਤੇ ਐਕਸ਼ਨ ਹੋਣਾ ਚਾਹੀਦਾ, ਪਰ ਕੁਇੰਟਲਾਂ ਵਾਲੇ ਤੇ ਪਹਿਲਾਂ। ਜਦੋਂ ਜਿਹੜੇ ਬੱਚੇ ਦੇਣ ਵਾਲੀ ਮੱਛੀ ਉਹੀ ਫੜਦੀ ਤੇ ਫਿਰ ਬੱਚੇ ਕਿੱਥੋਂ ਹੋਣੇ? ਜਿੰਨੇ ਮੇਨ ਸਪਲਾਇਰ ਆ ਉਹਨਾਂ ਨੂੰ ਫੜੋ, ਫੜੋ ਤੇ ਉਹਨਾਂ ਦੇ ਪੰਜਾ ਪੀਲਾ ਚਲਾਓ, ਫੇਰ ਤੁਹਾਨੂੰ ਮੰਨਾਂਗੇ ਅਸੀਂ, ਫੇਰ ਸਿਰ ਝੁਕਾਵਾਂਗੇ ਤੁਹਾਡੇ।
ਮਿਹਰਬਾਨੀ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਨਿਊ ਅੰਮ੍ਰਿਤਸਰ ਦੇ ਕੋਲ ਮੌਜੂਦ ਹਾਂ, ਕੈਂਡਲ ਮਾਰਚ ਕੀਤਾ ਗਿਆ ਹੈ, ਜੋ ਪਹਿਲਗਾਮ ਦੇ ਵਿੱਚ ਹੋਇਆ ਉਸ ਨੂੰ ਲੈ ਕੇ। ਤਾਂ ਕੁਝ ਪੰਜਾਬ ਦੇ ਤਾਜ਼ੇ ਹਾਲਾਤਾਂ ਦੇ ਉੱਪਰ ਵੀ ਗੱਲਬਾਤ ਕੀਤੀ ਗਈ ਹੈ। ਸੋ ਅਸੀਂ ਅਪੀਲ ਕਰਦੇ ਹਾਂ, ਜੋ ਪਹਿਲਗਾਮ ਦੇ ਵਿੱਚ ਹੋਇਆ ਉਸ ਨੂੰ ਲੈ ਕੇ ਆਪਸੀ ਭਾਈਚਾਰਕਤਾ ਜੋ ਉਸ ਨੂੰ ਖਰਾਬ ਨਾ ਕੀਤਾ ਜਾਵੇ। ਦੇਖਦੇ ਰਹੋ NTV Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।